ਸਰਕਾਰੀ ਸਕੂਲ ਵੀ ਨਹੀਂ ਘੱਟ, ਸਾਲਾਨਾ ਸਮਾਰੋਹ ਅਤੇ ਇਨਾਮ ਵੰਡ ਤੇ ਸਿਰਜਿਆ ਵਿਆਹ ਵਰਗਾ ਮਾਹੌਲ।
ਕਿਰਨ ਕੌਰ, ਉਹਨਾਂ ਨੂੰ ਕੋਈ
ਸਰਕਾਰੀ ਐਲੀਮੈਂਟਰੀ ਸਕੂਲ ਪਿੰਡ ਡੱਲ 'ਚ ਸਾਲਾਨਾ ਸਮਾਰੋਹ, ਵਿਦਿਆਰਥੀਆਂ ਨੂੰ ਮਿਲੇ ਮਾਣ ਸਨਮਾਨ। ਸਰਕਾਰੀ ਐਲੀਮੈਂਟਰੀ ਸਕੂਲ ਡੱਲ ਵੱਲੋਂ ਸਾਲਾਨਾ ਗ੍ਰੈਜੂਏਸ਼ਨ ਸੈਰੇਮਨੀ ਪ੍ਰੋਗਰਾਮ ਦੌਰਾਨ ਵਿਦਿਆਰਥੀਆਂ ਦੀ ਕਾਬਲੀਅਤ ਨੂੰ ਸਨਮਾਨਿਤ ਕੀਤਾ ਗਿਆ। ਸਮਾਰੋਹ ਵਿੱਚ ਵਿਦਿਆਰਥੀਆਂ ਨੇ ਵਧੀਆ ਅਕਾਦਮਿਕ ਨਤੀਜੇ ਪ੍ਰਾਪਤ ਕਰਨ ਤੇ ਇਨਾਮ ਹਾਸਲ ਕੀਤੇ। ਇਸ ਮੌਕੇ ਤੇ ਵਿਦਿਆਰਥੀਆਂ ਵੱਲੋਂ।
ਹਾਂਜੀ, ਹੁਣ 5 ਮਿੰਟ ਦੀ ਬ੍ਰੇਕ ਹੈ। ਸਾਰੇ ਜਣੇ ਪਲੀਜ਼ ਜਾ ਕੇ ਚਾਹ ਪੀ ਲਓ। ਆਪਾਂ 5-10 ਮਿੰਟ ਬਾਅਦ ਫੇਰ ਸਾਰੇ ਇੱਥੇ ਮਿਲਦੇ ਹਾਂ।
ਆ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ। ਇਸ ਦੇ ਨਾਲ ਸਾਡੇ ਸਮਾਰਟ ਸਕੂਲ ਕੋਆਰਡੀਨੇਟਰ ਸਰਦਾਰ ਗੁਰਮੀਤ ਸਿੰਘ ਖਾਲਸਾ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਖਾਲਸਾ ਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਇਸ ਸੈਂਟਰ ਦੇ ਸੀਆਈਟੀ ਸਾਹਿਬ ਸ੍ਰੀ ਰਜਿੰਦਰ ਸਿੰਘ ਜੀ, ਸ਼੍ਰੀ ਅਮਨਦੀਪ ਸਿੰਘ ਜੀ ਔਰ ਸ੍ਰੀ ਗੁਰਮੀਤ ਸਿੰਘ ਜੀ, ਵੱਖ-ਵੱਖ ਸਕੂਲਾਂ ਤੋਂ ਆਏ ਸਾਡੇ ਟੀਚਰ ਸਾਹਿਬਾਨ, ਸਾਡੇ ਇਸ ਨਗਰ ਦੇ ਬਹੁਤ ਹੀ ਪਤਵੰਤੇ ਔਰ ਮੋਤਬਰ ਬਿਆਨ ਕਰਦੇ ਆ। ਮੈਂ ਉਹਨਾਂ ਦਾ ਵੀ ਇੱਥੇ ਆਉਣ ਤੇ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਵਾਂ। ਔਰ ਸਭ ਤੋਂ ਜ਼ਿਆਦਾ ਜੋ ਅੱਜ ਇਸ ਫੰਕਸ਼ਨ ਨੂੰ ਸਾਰੇ ਨੂੰ ਵੇਖ ਰਹੇ ਆ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਫੰਕਸ਼ਨ ਹੋ ਰਿਹਾ ਵਾ, ਇਸ ਸਕੂਲ ਦੇ ਮੁਖੀ ਸ੍ਰੀ ਵਿਜੇ ਮਹਿਤਾ ਜੀ, ਉਹਨਾਂ ਦੀ ਪੂਰੀ ਟੀਮ, ਉਹਨਾਂ ਦਾ ਸਟਾਫ, ਛੋਟੇ ਛੋਟੇ ਬੱਚੇ ਔਰ ਉਹਨਾਂ ਦੇ ਪੇਰੈਂਟਸ, ਜੋ ਸਾਡੀਆਂ ਭੈਣਾਂ, ਮਾਵਾਂ, ਉਹਨਾਂ ਦੇ ਪਿਤਾ ਸਾਹਿਬਾਨ ਜਿਹੜੇ ਇੱਥੇ ਆਏ ਆ, ਕਿਉਂਕਿ ਸਾਡਾ ਆਹ ਜਿਹੜਾ ਸੈਸ਼ਨ ਸੀਗਾ ਸਾਲ 24-25 ਦਾ, ਇਹ ਖਤਮ ਹੋਣ ਜਾ ਰਿਹਾ ਵਾ ਔਰ ਨਵਾਂ ਸੈਸ਼ਨ ਜਿਹੜਾ ਵਾ ਸਾਡਾ ਉਹ ਸ਼ੁਰੂ ਹੋਣ ਜਾ ਰਿਹਾ ਵਾ। ਉਹਨਾਂ ਨੇ ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਵੀ ਇੰਨਾ ਅਸੀਂ ਸਮਾਨ ਲੈ ਲਾਂਗੇ। ਤੁਹਾਡੇ ਸਕੂਲ ਨੂੰ ਅਸੀਂ ਦੋ ਕਮਰੇ ਦਿੱਤੇ ਸੀ, ਤੁਹਾਡੇ ਸਕੂਲ ਨੂੰ ਅਸੀਂ ਦੋ ਦੇ ਤਿੰਨ ਬਣਾਤੇ ਆ। ਇਹ ਮਾਤ ਪਾ ਕੇ ਇਹੋ ਕੁਝ ਪ੍ਰਾਈਵੇਟ ਸਕੂਲਾਂ ਵਾਲੇ ਕਰਦੇ ਹੁੰਦੇ ਸੀ, ਸਾਡੇ ਬੱਚੇ ਨੂੰ 10-10 20-20 ਰੁਪਏ ਦੀ ਟੌਫੀ ਤੇ ਕਹਿੰਦੇ ਪਤਾ ਨਹੀਂ ਅਸੀਂ ਕਿੰਨਾ ਕੁ ਮਾਰਕਾ ਮਾਰ ਲਿਆ ਵਾ। ਪਰ ਅੱਜ ਤੁਸੀਂ ਵੇਖੋ ਉਹਨਾਂ ਸਕੂਲਾਂ ਦਾ ਮੁਕਾਬਲਾ ਸਾਡੇ ਸਰਕਾਰੀ ਸਕੂਲਾਂ ਦੇ ਨਾਲ ਕਰਕੇ ਵੀ ਇੱਥੇ ਫੈਸਿਲਿਟੀਆਂ ਜ਼ਿਆਦੀਆਂ ਕਿ ਉੱਥੇ ਫੈਸਿਲਿਟੀਆਂ ਜ਼ਿਆਦੀਆਂ ਨੇ। ਸਾਰਾ ਕੁਝ ਇੱਥੇ ਫ੍ਰੀ ਆ, ਕੋਈ ਵੀ ਪੈਸਾ ਕਿਸੇ ਤੋਂ ਨਹੀਂ ਲਿਆ ਜਾਂਦਾ ਤੇ ਸਾਨੂੰ ਵਧੀਆ ਐਜੂਕੇਸ਼ਨ ਚਾਹੀਦੀ ਹੈ। ਫ੍ਰੀ ਤਾਂ ਅਸੀਂ ਦਿੰਦੇ ਹਾਂ, ਅਸੀਂ ਕਿਤੇ ਅਹਿਸਾਨ ਨਹੀਂ ਕਰਦੇ, ਸਰਕਾਰ ਦਾ ਫਰਜ਼ ਹੈ। ਪਰ ਅੱਜ ਮੈਂ ਦਾਅਵੇ ਨਾਲ ਕਹਿੰਦਾ, ਮਾਣ ਨਾਲ ਗੱਲ।
Second position Simran Kaur. Second position Simran Kaur.
Third position Lashbir Kaur. ਤਾੜੀਆਂ ਦੀ ਆਵਾਜ਼ ਨਹੀਂ ਆ ਰਹੀ ਕਿਸੇ ਦੀ ਵੀ।
ਔਰ ਅੱਜ ਵੀ ਯਾਦ ਹੈ ਸਾਨੂੰ, ਜਦੋਂ ਇੱਥੇ ਕਦਮ ਰੱਖੇ ਸੀ ਤੇ ਇੱਥੇ ਨਾ ਇੱਕ ਬਾਰਿਸ਼ ਦੇ ਪਾਣੀ ਦੇ ਨਾਲ ਸਾਨੂੰ ਤੇ ਸੜਕ ਹੀ ਨਹੀਂ ਸੀ ਨਜ਼ਰ ਆਉਂਦੀ ਹੁੰਦੀ ਤੇ ਇੱਕ ਵੱਟ ਜਿਹੀ ਸੀ, ਉਹਦੇ ਤੇ ਚੜ੍ਹ ਕੇ ਆਈਦਾ ਸੀ, ਇਦਾਂ ਹੀ ਜੀ। ਤੇ ਐਂ ਪਰਿਓਂ ਪਰਿਓਂ ਦੀ ਆਉਣਾ ਵੀ ਤੁਸੀਂ ਉੱਥੇ ਹੀ ਰੁਕ ਜਾਓ ਜਾਂ ਗੱਡੀ ਉੱਥੇ ਹੀ ਲੱਗ ਜਾਂਦੀ ਸੀ। ਹੁਣ ਤੇ ਤੁਸੀਂ ਗੱਡੀਆਂ ਤੋਂ ਹਿਸਾਬ ਲਾ ਸਕਦੇ ਵੀ ਇੱਥੇ ਸਕੂਲ ਦੀ ਡਿਵੈਲਪਮੈਂਟ ਕਿੰਨੀ ਹੋ ਗਈ। ਤੇ ਤੁਹਾਡੇ ਨਾਲ ਹੀ ਸਾਰਿਆਂ ਨਾਲ ਗੱਲਬਾਤ ਕਰਦੇ, ਬਹੁਤ ਸਾਰਿਆਂ ਨੇ ਬਹੁਤ ਸਾਰੇ
Second class, first position, Abhijit Singh. Seerat Kaur. Deep Kaur. Second position, Harmandeep Kaur. Third position, Sharanjit Kaur. Third position, Sharanjit Kaur.
Gurmeet Singh ji, Sardar Amandeep Singh ji, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ।
ਕਲੈਪਿੰਗ ਕਰ ਦਿਓ ਬੱਚੇ।
ਇਹ ਬਤੌਰ ਸ਼ਗਨ ਭੇਜਿਆ ਆ। ਧੰਨਵਾਦ ਸਾਰੇ ਮੋਹਤਬਰ ਸਾਹਿਬਾਨ ਦਾ। ਉਹਦੇ ਨਾਲ CIT ਸਾਹਿਬ ਸਰਦਾਰ ਰਜਿੰਦਰ ਸਿੰਘ ਜੀ ਨੇ ਵੀ 500 ਰੁਪਈਆ ਭੇਜਿਆ ਆ। ਧੰਨਵਾਦ ਸਰ ਜੀ। ਸਰਦਾਰ ਗੁਰਸੇਵਕ ਸਿੰਘ ਜੀ ਮਾੜੀ ਮੇਘਾ ਪਿੰਡ ਤੋਂ, ਉਹ ਡੱਲ ਪਿੰਡ ਤੋਂ।
ਕੌਰ ਜੀ।
ਮੰਚ ਤੇ ਬਹੁਤ ਹੀ ਵਧੀਆ ਪੇਸ਼ਕਾਰੀਆਂ ਹੋਈਆਂ, ਉਹਦੇ ਲਈ ਸਾਰਾ ਸਤਿਕਾਰਯੋਗ ਜਿੰਨੇ ਵੀ ਪਤਵੰਤੇ ਬੈਠੇ ਹੋ, ਸਾਡੇ ਕੋਆਰਡੀਨੇਟਰ।
ਸਾਲ ਪਹਿਲਾਂ ਮੈਨੂੰ ਸੁਣਿਆ ਤੇ ਮੈਂ ਕਿਹਾ, ਸਰ, ਤੁਹਾਡੇ ਪਿੰਡ ਦਾ ਨਾਂ ਹੀ ਡੱਲ ਆ, ਤੇ ਉਹ ਡੱਲ ਇੱਕ ਅੰਗਰੇਜ਼ੀ ਦਾ ਸ਼ਬਦ ਆ, ਸੁਸਤ। ਤੇ ਹੁਣ ਪਰ ਡੱਲ ਡੱਲ ਨਹੀਂ ਰਿਹਾ, ਡੱਲ ਨੂੰ ਹੁਣ ਆਪਾਂ ਐਕਟਿਵ ਕਹਿ ਸਕਦੇ ਹਾਂ। ਤੇ ਇਹਦੇ ਵਿੱਚ ਸਾਡੇ ਸੀਆਈਟੀ ਸਰ ਸਰਦਾਰ ਰਜਿੰਦਰ ਸਿੰਘ ਜੀ, ਸਰ ਸਰਦਾਰ ਰਜਿੰਦਰ ਸਿੰਘ ਨੂੰ ਕਿ ਸਾਡੇ ਮੋਹਤਬਰ ਸਾਹਿਬਾਨ ਨੂੰ ਵੀ ਜਿਹੜਾ ਆ ਉਹ ਵੱਲੋਂ ਸਰਦਾਰ ਗੁਰਦੇਵ ਸਿੰਘ ਧੁੰਨ ਜੀ ਨੂੰ ਸਨਮਾਨਿਤ ਕੀਤਾ ਜਾਵੇ। ਸਾਡੇ ਸਰਪੰਚ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ, ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦੀ ਹਾਂ ਅਸੀਂ ਕਿ ਰੁਝੇਵਿਆਂ ਭਰਾ ਸਮਾਂ ਵਿੱਚ ਕੱਢ ਕੇ ਜਿਹੜਾ ਆ ਸਾਡੇ ਦਰਮਿਆਨ ਸ਼ਾਮਲ ਹੋਏ ਔਰ ਇੰਨਾ ਸਮਾਂ ਸਾਡੇ ਵਿੱਚ ਬੈਠੇ ਨੇ। ਨਹੀਂ ਤਾਂ ਸਰਪੰਚਾਂ ਨੂੰ ਤਾਂ ਵਾਕਈ ਸਮਾਂ ਹੀ ਨਹੀਂ ਹੁੰਦਾ। ਤੇ ਧੰਨਵਾਦ ਜੀ ਤੁਹਾਡਾ ਵੀ। ਰਿਕੁਐਸਟ ਕਰਾਂਗਾ ਕਿ 2 ਮਿੰਟ ਵਾਸਤੇ। ਹਾਂਜੀ, ਸਰਦਾਰ ਜੋਗਿੰਦਰ ਸਿੰਘ ਜੀ ਸਮਾਜ ਸੇਵੀ, ਮੈਂ ਸਰਪੰਚ ਸਾਹਿਬ ਤੇ ਸੀਆਈਟੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਆ ਕੇ ਸਰਦਾਰ ਜੋਗਿੰਦਰ ਸਿੰਘ ਜੀ ਨੂੰ ਸਨਮਾਨਿਤ ਕਰਨ।
ਗਲਤੀ ਲੱਗੀ।
ਸਰਦਾਰ ਗੁਰਦੇਵ ਸਿੰਘ ਜੀ, ਸੀਆਈਟੀ ਸਾਹਿਬ ਨੂੰ, ਮੇਰੇ ਸੀਆਈਟੀ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ ਸਰਪੰਚ ਸਾਹਿਬ ਸਨਮਾਨਿਤ ਕਰਨਗੇ। ਤਾੜੀਆਂ ਮਾਰਦੇ ਜਾਓ ਪਲੀਜ਼। ਮੋਹਤਬਰ ਸਾਹਿਬਾਨ।
ਜੀ ਕੀ ਫਤਿਹ। ਜਿੰਨੇ ਵੀ ਬਾਹਰੋਂ ਟੀਚਰ ਸਾਹਿਬਾਨ ਆ, ਹੋਰ ਮੇਰੇ ਵੀਰ ਮੋਹਤਬਰ ਬੰਦੇ, ਜਿੰਨੇ ਵੀ ਭਰਾ ਮੇਰੇ ਆਏ ਆ ਤੇ ਬੱਚੇ ਦੇ ਪੇਰੈਂਟਸ ਸਾਰੇ, ਸਾਰਿਆਂ ਦਾ ਇੱਥੇ ਪਹੁੰਚਣ ਤੋਂ ਪਹਿਲਾਂ ਮਤਲਬ ਕਿ ਦਿਲੋਂ ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਜੀ। ਉਸ ਤੋਂ ਬਾਅਦ ਜਿਸ ਤਰ੍ਹਾਂ ਆਪਣੇ ਇਹ ਬੱਚੀਆਂ ਵਿਜੇ ਮਹਿਤਾ ਨਾਲ ਮਤਲਬ ਕਿ ਅਬੋਹਰ ਸਾਈਡ ਤੋਂ ਜਿਸ ਤਰ੍ਹਾਂ ਇਹਨਾਂ ਦੀ ਇੱਥੇ ਜੁਆਇਨਿੰਗ ਹੋਈ, ਇਹਨਾਂ ਨੇ ਪੜ੍ਹਾਈ ਦਾ ਵੀ ਇਹ ਨਹੀਂ ਕਿ ਸਕੂਲ ਦੇ ਕਮਰਿਆਂ ਕੁਮਰਿਆਂ ਦਾ ਵਾ, ਪੜ੍ਹਾਈ ਦੇ ਵਿੱਚ ਵੀ ਬਹੁਤ ਵਧੀਆ ਇਹਨਾਂ ਨੇ ਨਿਖਾਰ ਲਿਆਂਦਾ।
ਤੇ ਇਸ ਸਕੂਲ ਦੇ ਬੱਚਿਆਂ ਨੂੰ ਜਿਹੜੇ ਅੱਜ ਅਗਲੀ ਕਲਾਸ ਦੇ ਵਿੱਚ ਪਹੁੰਚ ਗਏ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਪਏ ਆ। ਤੇ ਉਹ ਵੀ ਦਿਨ ਸੀ, ਸਰ ਨੇ ਜੜ੍ਹ ਲਗਾਈ ਸਕੂਲ ਦੀ ਕਿ ਜਿਹੜੇ ਕਮਰੇ ਆ ਫਸਟ ਇਹਨਾਂ ਨੇ ਤਮੀਰ ਕਰਵਾਏ ਔਰ ਜਿਹੜਾ ਰੁੱਖ
ਸ਼ਰਮਾ।
ਸਤਿ ਸ੍ਰੀ ਅਕਾਲ।
ਕਿਉਂਕਿ ਸਾਡਾ ਆਹ ਜਿਹੜਾ ਸੈਸ਼ਨ ਸੀਗਾ ਸਾਲ 24-25 ਦਾ, ਇਹ ਖਤਮ ਹੋਣ ਜਾ ਰਿਹਾ ਵਾ ਔਰ ਨਵਾਂ
ਮੇਰਾ ਨਾਮ ਜੀ ਵਿਜੇ ਕੁਮਾਰ।
ਸਕੂਲ ਹੈ?
ਸਕੂਲ ਜੀ ਸਰਕਾਰੀ ਐਲੀਮੈਂਟਰੀ ਸਕੂਲ ਡੱਲ।
ਅੱਜ ਜਿਹੜੇ ਪ੍ਰੋਗਰਾਮ ਕਰਵਾਏ ਜਾ ਰਹੇ, ਕਿਸ ਸੰਬੰਧ ਵਿੱਚ ਕਰਵਾਏ ਜਾ ਰਹੇ?
ਅੱਜ ਸਰ ਸਕੂਲ ਦੇ ਵਿੱਚ ਗ੍ਰੈਜੂਏਸ਼ਨ ਸੈਰੇਮਨੀ, ਜਿਹਨੂੰ ਆਪਾਂ ਸਾਲਾਨਾ ਸਮਾਰੋਹ ਵੀ ਕਹਿ ਸਕਦੇ ਹਾਂ, ਤੋ ਉਹ ਹਰ ਸਾਲ ਜਿਹੜਾ ਵਾ ਪੰਜਾਬ ਸਰਕਾਰ ਜਾਂ ਸਾਡੇ ਸਿੱਖਿਆ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਸਾਲ ਦਾ ਆਖਰੀ ਹਫ਼ਤੇ ਦੇ ਵਿੱਚ ਗ੍ਰੈਜੂਏਸ਼ਨ ਸੈਰੇਮਨੀ ਜਾਂ ਸਾਲਾਨਾ ਸਮਾਰੋਹ ਕਰਵਾਇਆ ਜਾਣਾ ਹੁੰਦਾ ਵਾ। ਤੋ ਉਸੇ ਲੜੀ ਦੇ ਤਹਿਤ ਜਿਹੜਾ ਵਾ ਅੱਜ ਅਸੀਂ ਸਕੂਲ ਦੇ ਵਿੱਚ ਸਾਲਾਨਾ ਸਮਾਰੋਹ ਜਾਂ ਗ੍ਰੈਜੂਏਸ਼ਨ ਸੈਰੇਮਨੀ ਜਿਹੜੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਕਰਵਾਇਆ ਜਾ ਰਿਹਾ ਵਾ, ਜਿਹਦੇ ਵਿੱਚ ਸਾਲ 2024-25 ਦੇ ਵਿੱਚ ਜੋ ਬੱਚਿਆਂ ਦੀਆਂ ਪ੍ਰਾਪਤੀਆਂ ਸੀ ਉਹ ਦੱਸੀਆਂ ਜਾਣਗੀਆਂ ਔਰ ਜਿਹੜੇ ਬੱਚਿਆਂ ਦੀਆਂ ਕੋਈ ਪੋਜੀਸ਼ਨਾਂ ਆਈਆਂ ਵਾ ਉਹਨਾਂ ਨੂੰ ਇਨਾਮ ਵੰਡ ਸਮਾਰੋਹ ਵੀ ਹੈ ਵਾ, ਕੁਝ ਇੱਕ ਛੋਟਾ ਜਿਹਾ ਕਲਚਰਲ ਪ੍ਰੋਗਰਾਮ ਵੀ ਬੱਚਿਆਂ ਦਾ ਜਿਹੜਾ ਵਾ ਉਹ ਆਯੋਜਿਤ ਕੀਤਾ ਜਾ ਰਿਹਾ ਵਾ।
ਹੋਰ ਇਸ ਤੋਂ ਇਲਾਵਾ ਕੁਝ ਕਹਿਣਾ ਚਾਹੋਗੇ?
ਬਸ ਜੀ, ਸਰਕਾਰ ਜਿਹੜਾ ਵਾ ਸਾਡਾ ਬਹੁਤ ਸਹਿਯੋਗ ਕਰ ਰਹੀ ਆ। ਪੰਜਾਬ ਸਰਕਾਰ ਨੇ ਜਿਹੜੀ ਆ ਸਕੂਲਾਂ ਦੀ ਨੁਹਾਰ ਬਦਲਣ ਦੇ ਵਿੱਚ ਬਹੁਤ ਜਿਹੜਾ ਵਾ ਉਪਰਾਲੇ ਕਰ ਰਹੀ ਆ। ਉਸੇ ਉਪਰਾਲਿਆਂ ਦੇ ਤਹਿਤ ਹੀ ਤੁਸੀਂ ਦੇਖ ਸਕਦੇ ਜੇ ਕਿ ਅੱਜ ਤੋਂ 2 ਸਾਲ ਪਹਿਲਾਂ ਜਾਂ 2.5 ਸਾਲ ਪਹਿਲਾਂ ਜਦੋਂ ਮੈਂ ਇੱਥੇ ਆਇਆ ਸੀ ਤਾਂ ਉਸ ਸਮੇਂ ਦਾ ਸਕੂਲ ਔਰ ਅੱਜ 2 ਸਾਲ ਜਾਂ 2.5 ਸਾਲ ਬਾਅਦ ਦੇ ਸਮੇਂ ਦੇ ਸਕੂਲ ਦੇ ਵਿੱਚ ਜੇ ਮੈਂ ਇਹ ਕਹਾਂ ਵੀ ਬਹੁਤ ਜ਼ਿਆਦਾ ਫਰਕ ਹੈ ਜਾਂ ਬਹੁਤ ਜ਼ਿਆਦਾ ਸੁਧਾਰ ਆ ਚੁੱਕਾ ਵਾ, ਤਾਂ ਇਹਦੇ ਵਿੱਚ ਕੋਈ ਗਲਤ ਨਹੀਂ ਹੋਏਗਾ ਔਰ ਇਹ ਸਾਰਾ ਕੁਝ ਪੰਜਾਬ ਸਰਕਾਰ ਦੀਆਂ ਜਿਹੜੀਆਂ ਉਪਰਾਲਿਆਂ ਸਦਕਾ ਹੀ ਹੋ ਸਕਿਆ ਵਾ।
ਧੰਨਵਾਦ।
ਧੰਨਵਾਦ।
Second position Simran Kaur. Second position Simran Kaur. Third position Lashbir Kaur. ਤਾੜੀਆਂ ਦੀ ਆਵਾਜ਼ ਨਹੀਂ ਆ ਰਹੀ ਕਿਸੇ ਦੀ ਵੀ। ਜਦੋਂ ਬੱਚਾ ਸਟੇਜ ਤੇ ਆਉਂਦਾ ਹੈ, ਕਲੈਪਿੰਗ ਕਰ ਦਿਆ ਕਰੋ ਰਾਜੇ। Third position Sukhmandeep Singh. Absent.
Sukhman ਆਇਆ ਤੇ ਹੈ, ਪਤਾ ਨਹੀਂ ਲੱਭਦਾ ਨਹੀਂ ਮੈਨੂੰ। ਸੁਖਮਨ ਆਇਆ ਵਾ, ਮਾਨਦੀਪ ਦਾ ਭਰਾ। ਬੁਲਾ ਉਹਨੂੰ। ਆ ਜਾ, ਚੱਲ ਚੱਲ ਚੱਲ, ਆ ਗਿਆ ਜੀ ਸਰ ਸੁਖਮਨ।
Third position Sukhmandeep Singh.